ਇਤਰਾਜ਼ ਕਰੇ ਤੇ ਕੌਣ ਹੋਊਗੀ ਸੁਪਰੀਮ ਬਾਡੀ? ਅਕਾਲ ਤਖਤ ਸਾਹਿਬ ਹੋਊਗਾ ਨਾ। ਉਹਨਾਂ ਦੀ ਸੁਪਰੀਮ ਬਾਡੀ ਕੀ ਹੈ? ਪੋਪ ਹੀ ਹੈ ਨਾ, ਮੇਨ ਡਾਇਸਿਸ ਹੀ ਹੈ ਨਾ, ਮੇਨ ਸੰਪਰਦਾਵਾਂ ਹੀ ਨੇ ਨਾ। ਉਹ ਕਹਿੰਦੀਆਂ ਡੇਰੇਦਾਰ ਨੇ।
ਆਹ ਸੁਣ ਲਿਆ ਹੋਣਾ ਤੁਸੀਂ ਸਾਰੇ ਕੀ ਕਹਿੰਦਾ। ਕਹਿੰਦਾ ਕਿ ਇਹਨਾਂ ਦਾ ਜਿਹੜਾ ਹੈੱਡ ਆ, ਜਿਹੜਾ ਕਿ ਉਹ ਪੋਪ ਆ ਤੇ ਉਹਦੇ ਅੰਡਰ ਆਉਂਦੇ ਆ, ਤੇ ਉਹਦੇ ਜਿਹੜੇ ਕਿ ਉਹ ਜੇ ਇਹਨਾਂ ਨੂੰ ਗਲਤ ਕਹਿੰਦਾ, ਉਹ ਨਹੀਂ ਇਹਨਾਂ ਨੂੰ ਮੰਨਦਾ। ਉਸ ਅੰਕੁਰ ਨਰੂਲਾ ਇਹਨਾਂ ਦਾ ਹੈੱਡ ਨਹੀਂ ਹੈਗਾ। ਤੇ ਖੱਚਾਂ ਹੁਣ ਸਾਨੂੰ ਆ ਕੇ ਦੱਸਣਗੀਆਂ ਕਿ ਸਾਡਾ ਹੈੱਡ ਕੌਣ ਆ, ਜਾਂ ਸਾਨੂੰ ਡਿਫਾਈਨ ਕਰਨਗੀਆਂ ਕਿ ਸਾਡੇ 'ਚ ਪਖੰਡਵਾਦ ਕੀ ਆ, ਜਾਂ ਸਾਡੇ 'ਚ ਸਾਡਾ ਹੈੱਡ ਕੌਣ ਆ ਤੇ ਸਾਨੂੰ ਕੌਣ ਗਲਤ ਕਹਿੰਦਾ, ਕੌਣ ਸਹੀ ਕਹਿੰਦਾ। ਮੈਂ ਕਹਿੰਦਾ ਸਾਡੇ 'ਚ ਪਖੰਡਵਾਦ ਨਹੀਂ ਆ, ਸਾਡੇ 'ਚ 100 ਪਖੰਡ ਹੋਣ, ਸਾਡੇ 'ਚ 1000 ਪਖੰਡਵਾਦ ਹੋਏ, ਮਤਲਬ ਇਹ ਸਾਨੂੰ ਆ ਕੇ ਪਖੰਡਵਾਦ ਦਾ ਇਹ ਸਾਨੂੰ ਡਿਫਾਈਨ ਕਰਨਗੇ ਆ ਕੇ ਕਿ ਤੁਹਾਡੇ 'ਚ ਕੀ ਆ ਤੇ ਕੀ ਨਹੀਂ। ਜੇ ਤੇ ਇਹ ਲੋਕ ਹਾਂ ਆ ਕੇ ਸਾਨੂੰ ਡਿਫਾਈਨ ਕਰਦੇ ਨੇ ਕਿ ਤੁਹਾਡੇ 'ਚ ਇਹ ਇੱਦਾਂ, ਤੁਹਾਡਾ ਪੋਪ ਤੁਹਾਨੂੰ ਐਂ ਕਹਿੰਦਾ, ਤੇ ਪੋਪ ਤੇਰਾ ਮਾਮਾ ਲੱਗਦਾ ਪੋਪ?
ਅਸੰਭਵ,
ਦੂਜੇ ਦਿਨ ਚੱਕ ਕੇ ਪੋਪ ਐਂ ਕਹਿੰਦਾ, ਪੋਪ ਤੁਹਾਨੂੰ ਮੰਨਦੇ, ਤੁਹਾਡੇ ਵੀ ਤੁਹਾਨੂੰ ਨਹੀਂ ਮੰਨਦੇ ਫਿਰ। ਢੱਡਰੀਆਂ ਦਾ ਜਿਹੜਾ ਤੁਹਾਡੇ ਸੱਚੇ ਸਿੱਖ ਸਰੂਪ ਆ, ਉਹਨਾਂ ਨੂੰ ਤੁਸੀਂ ਜਾ ਕੇ ਤੇ ਅੰਮ੍ਰਿਤਸਰ ਦੇ ਵਿੱਚ ਬੈਨ ਕੀਤਾ ਹੋਇਆ। ਪਰ ਤੁਸੀਂ ਲੋਕ ਉਹ ਹੋ, ਤੁਸੀਂ ਲੋਕ ਮਤਲਬ ਉਹ ਹੀ ਹੋ ਜੋ ਕੰਨਾਂ 'ਚ ਕਿ ਹਾਂ ਵੀ ਕੰਨਾਂ 'ਚ ਜਿਹੜੀ ਵਧੀਆ ਲੱਗੇ ਸੁਣਨ ਨੂੰ ਉਹ ਚੀਜ਼ ਸੁਣਨੀ, ਜਿਹੜੀ ਕੰਨਾਂ ਨੂੰ ਵੱਜਦੀ ਹੋਣਾ ਤਿੱਖੀ, ਉਹ ਨਹੀਂ ਸੁਣਨੀ ਤੁਸੀਂ। ਦੇਖੋ, ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਤੁਸੀਂ ਇਹ ਚੀਜ਼ਾਂ ਡਿਫਾਈਨ ਕਰਦੇ ਹੋ ਸਾਨੂੰ, ਸੁਪਰੀਮ ਕੋਰਟ ਤੱਕ ਜਾਣਾ, ਹਾਈ ਕੋਰਟ, ਤੂੰ ਜਿੱਥੇ ਸੁਪਰੀਮ ਛੱਡ ਕੇ ਤੂੰ ਮੋਦੀ ਤੱਕ ਚੱਲ ਜਾ, ਠੀਕ ਆ। ਤੁਸੀਂ ਸਾਨੂੰ ਡਿਫਾਈਨ ਕਰਨ ਦੀਆਂ ਕੋਸ਼ਿਸ਼ਾਂ ਕਰਦੇ ਹੋ ਕਿ ਬਈ ਇਹਨਾਂ ਦਾ ਪੋਪ ਤਾਂ ਕਹਿੰਦਾ ਇਹਨਾਂ ਨੂੰ ਮੰਨਦਾ ਨਹੀਂ ਆ, ਇਹ ਇੱਦਾਂ। ਆਪਣੇ ਆਪ ਵੱਲ ਧਿਆਨ ਦਿਓ। ਮੈਂ ਤੁਹਾਨੂੰ ਇੱਕ ਗੱਲ ਪੁੱਛਣਾ ਚਾਹੁੰਦਾ, ਆਹ ਕੀ ਆ? ਆਹ ਵੀਡੀਓ ਦੇਖੀ, ਫੋਟੋ ਦੇਖੀ, ਇਹਦਾ ਮੈਨੂੰ ਕੋਈ ਜਵਾਬ ਦੇ ਸਕਦਾ ਤਾਂ ਜ਼ਰੂਰ ਦੇ। ਤਾਂ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਆਪਦੇ ਪਾਸਟਰ ਸਾਹਿਬ ਨੂੰ ਵੀ, ਜਿੰਨੇ ਵੀ ਸਾਡੇ ਕਲੀਸਿਆ ਦੇ ਲੋਕ ਆ, ਕਰੂਸੇਡ ਵਰਡ ਕਦੇ ਨਹੀਂ ਕਿਸੇ ਨੇ ਨਹੀਂ ਹਟਾਉਣਾ। ਤੁਹਾਡੀ ਮੀਟਿੰਗ ਆ ਤੁਹਾਡੀ, ਕਿਸੇ ਨੇ ਮਹਾਸਭਾ ਨਹੀਂ ਲਿਖਣਾ, ਕਿਸੇ ਨੇ ਮਹਾਉਤਸਵ ਨਹੀਂ ਲਿਖਣਾ। ਆ ਕਰੂਸੇਡ ਵਰਡ ਐਂ ਹੀ ਚੱਲੇਗਾ, ਐਂ ਹੀ ਲਿਖਿਆ ਜਾਊਗਾ। ਜੇ ਹੈ ਦਮ ਤਾਂ ਰੋਕ ਲਓ। ਤੁਹਾਡੇ ਵਰਗੇ ਹੀ ਨਾਲ ਰਹਿੰਦੇ ਆ ਤੇ ਨਾਲ ਬਹਿ ਕੇ ਰੋਟੀ ਖਾਂਦੇ ਆ। ਜੇ ਆਪਾਂ ਕੁਝ ਬੋਲਦੇ ਨਹੀਂ ਤਾਂ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਸਹਿਣ ਜੋਗੇ। ਹੱਥਾਂ 'ਚ ਚੂੜੀਆਂ ਆਪਾਂ ਵੀ ਨਹੀਂ ਪਾਈਆਂ ਹੋਈਆਂ। ਮੈਂ ਬਹੁਤ ਇੱਕ ਵਾਰੀ ਆਪਣੇ ਪਾਸਟਰ ਸਾਹਿਬ ਨੂੰ, ਆਪਦੇ ਕਲੀਸਿਆ ਨੂੰ ਅਪੀਲ ਕਰਨਾ ਚਾਹੁੰਦਾ ਕਿ ਕਰੂਸੇਡ ਵਰਡ ਕਿਸੇ ਨੇ ਨਹੀਂ ਹਟਾਉਣਾ। ਲੱਤਾਂ ਭਾਰ ਝੱਲਦੀਆਂ ਤਾਂ ਹਿੱਕ ਠੋਕ ਕੇ ਕਹੋ ਕਿ ਕਰੂਸੇਡ ਵਰਡ ਲਿਖਣਾ। ਇਹ ਕਰੂਸੇਡ ਐਂ ਹੀ ਚੱਲੇਗਾ। ਇਹ ਕਾਕਾ ਹੀ ਰੀਤ ਤੋਰੀ ਆ ਤੇ ਤੁਰੀ ਰਹੇਗੀ ਤੇ ਐਂ ਹੀ ਚੱਲੇਗਾ ਕਰੂਸੇਡ। ਚੱਕ ਕੇ ਗੂਗਲ ਵਾਲੀ ਹਿਸਟਰੀ ਦੇ, ਹਾਂ ਜੀ ਕਰੂਸੇਡ ਇੱਦਾਂ, ਕਰੂਸੇਡ ਉੱਦਾਂ। ਜਾ ਕੇ ਹੋਰ ਸਾਈਟਾਂ ਵੀ ਚੈੱਕ ਕਰ ਲਿਆ ਕਰੋ ਕਰੂਸੇਡ ਦਾ ਮਤਲਬ ਕੀ ਹੁੰਦਾ ਹੈ। ਪੋਪ ਇੱਦਾਂ ਪੋਪ, ਅਸੀਂ ਤੁਹਾਡੇ ਤੇ ਕਦੇ ਟਿੱਕਾ ਟਿੱਪਣੀ ਕੀਤੀ ਕਿ ਤੁਹਾਡਾ ਐਂ ਹੁੰਦਾ, ਤੁਸੀਂ ਉਹਨੂੰ ਅੰਮ੍ਰਿਤਸਰ 'ਚ ਬੈਨ ਕੀਤਾ ਹੋਇਆ? ਭਾਈ ਸਾਹਿਬ, ਅਸੀਂ ਉਹਨੂੰ ਸੁਣਦੇ ਹੋ, ਵਧੀਆ ਬੰਦਾ, ਤੁਸੀਂ ਉਹਨੂੰ ਬੈਨ ਕੀਤਾ ਅੰਮ੍ਰਿਤਸਰ ਦੇ ਵਿੱਚ। ਬਾਕੀ ਤੁਸੀਂ ਜਿਹੜੇ ਜਿਹੜੇ ਟੌਂਟ ਸਰਕਾਰ ਤੇ ਘੁੰਮੀ ਜਾਂਦੇ ਹੋ ਤੇ ਵੈਰ ਪਾਈ ਜਾਂਦੇ ਇੱਥੇ, ਤੇ ਜੇ ਕਦੇ ਅੜਿੱਕੇ ਚੜ੍ਹ ਕੇ ਤੇ ਛਿੱਤਰ ਪਰੇਡ ਕਿਸੇ ਨੇ ਕਰਤੀ ਤੇ ਉਹੀ ਸਰਕਾਰਾਂ ਵੱਲ ਭੱਜ ਭੱਜ ਮੁੜ ਮੁੜ ਜਾਣਾ ਤੁਸੀਂ ਫਿਰ, ਠੀਕ ਆ।
ਤੇ ਮੇਰਾ ਵੀਰ, ਕੋਈ ਇਹਨਾਂ ਦੀ ਗੱਲਾਂ 'ਚ ਧਿਆਨ ਨਹੀਂ ਦਿਓ। ਕਰੂਸੇਡ ਵਰਡ ਜੈਂ ਚੱਲਦਾ ਸੀ ਤੈਂ ਹੀ ਚੱਲੇਗਾ। ਕਰੂਸੇਡ ਵਰਡ ਦਾ ਮੈਂ ਤੁਹਾਨੂੰ ਦੱਸਦਾ ਆਤਮਿਕ ਮਤਲਬ ਆ ਉਹਦਾ। ਮਤਲਬ ਜਿਹੜੀ ਲੜਾਈ ਛੇੜੀ ਆ ਨਾ, ਉਹ ਨਸ਼ਿਆਂ ਦੇ ਖਿਲਾਫ, ਚਿੱਟੇ ਦੇ ਖਿਲਾਫ, ਬਿਮਾਰੀਆਂ ਦੇ ਖਿਲਾਫ ਛੇੜੀ ਹੋਈ ਆ। ਇੱਕ ਪਾਸੇ ਤੁਸੀਂ ਕਹਿੰਦੇ ਬਿਮਾਰ ਚੰਗੇ ਕਰਦੇ ਨੇ, ਮੁਰਦੇ ਚੰਗੇ ਕਰਦੇ ਨੇ, ਇਹ ਨਸ਼ਿਆਂ ਤੋਂ ਆਜ਼ਾਦ ਕਰਾ ਦਿੰਦੇ, ਤੇ ਬਸ ਫਿਰ ਇਹ ਕਰੂਸੇਡ ਸ਼ਬਦ ਵੀ ਉਹਨਾਂ ਲਈ ਵਰਤਿਆ ਹੋਇਆ। ਕਦੇ ਸੁਣਿਆ ਸਾਡੇ 'ਚ ਕਿ ਕਹੀਂ ਅਸੀਂ ਕਿਤੇ ਸੋਧਾ ਲਾਤਾ ਹੋਏ? ਜੇ ਤਾਂ ਲਾਇਆ ਸੀ ਤਾਂ ਫਿਰ ਸਾਨੂੰ ਕਹਿ ਦਿਓ ਕਿ ਹਾਂ ਵੀ ਇਹ ਧਰਮ ਯੁੱਧ ਲਈ ਐਲਾਨ ਕਰਦੇ ਨੇ, ਕਿਸੇ ਇਨਸਾਨ ਦੇ ਖਿਲਾਫ ਉਹ ਸ਼ਬਦ ਵਰਤਦੇ ਨੇ। ਤੁਸੀਂ ਸਾਡੇ 'ਚ ਸੁਣਿਆ ਹੋਏਗਾ ਬਸ ਬਿਮਾਰੀਆਂ ਚੰਗੀਆਂ ਕਰਦੇ ਨੇ, ਮੁਰਦੇ ਜਿੰਦਾ ਕਰਦੇ ਨੇ। ਬਸ ਸਮਝੋ ਕਿ ਉਹ ਕਰੂਸੇਡ ਸ਼ਬਦ ਉਹਨਾਂ ਲਈ ਆ, ਉਹ ਵਰਡ ਲਈ ਆ, ਉਸੇ ਸ਼ਬਦ ਲਈ ਆ। ਬਾਕੀ ਤੁਸੀਂ ਕਹਿੰਦੇ ਕਿ ਪੰਜਾਬੀ 'ਚ ਇਹਨਾਂ ਨੇ ਆਪਦੇ ਜਿਹੜੇ ਕਿ ਬਿਬਲੀਕਲ ਵਰਡ 'ਚ ਉਹਨਾਂ ਨੂੰ ਪੰਜਾਬੀ 'ਚ ਕਨਵਰਟ ਕਰਤਾ ਹੋਇਆ ਗੁੰਮਰਾਹ ਕਰਨ ਲਈ। ਉਹ ਮੈਂ ਕਰਦਾ ਗੱਲ ਅਗਲੀ ਵੀਡੀਓਜ਼ ਵਿੱਚ। ਮਿਲਦੇ ਹਾਂ, ਧੰਨਵਾਦ ਸਾਰਿਆਂ ਦਾ।